ਹਰਦਾਬਾਦ ਬੋਲੀ ਸਰਕਾਰ ਹਰਦਾਬਾਦ ਬੋਲੀ ਸਰਕਾਰ ਜਿੰਦਾਬਾਦ ਜਤਿਸ਼ਰ ਮੋਰਚਾ ਜਿੰਦਾਬਾਦ ਜਤਿਸ਼ਰ ਮੋਰਚਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਹਰਦਾਬਾਦ ਬੋਲੀ ਸਰਕਾਰ ਹਰਦਾਬਾਦ ਜਿੰਦਾਬਾਦ ਹਰਦਾਬਾਦ ਜਿੰਦਾਬਾਦ ਹਰਦਾਬਾਦ ਜਿੰਦਾਬਾਦ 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 ਗੁਰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਸਿੱਖ ਕਿਸਾਨ ਮੋਰਚਾ ਜਿੰਦਾਬਾਦ ਭਾਰਤੀ ਕਿਸਾਨ ਜੁਨੀਰ ਕਾਦਿਆ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਕਿਸਾਨ ਮੋਰਚਾ ਮਨਾ ਹਰਦੀਪ ਸਿੰਘ ਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਕਾਦਿਆ ਜਿਲ੍ਹਾ ਲੁਧਿਆਣਾ ਦੇਖੋ ਇਹ ਸੰਯੁਕਤ ਮੋਰਚੇ ਨੇ ਜੋ 18 ਤਰੀਕ ਦੀ ਮੀਟਿੰਗ ਹੋਈ ਸੀ ਸੰਯੁਕਤ ਮੋਰਚੇ ਦੀ ਉਹਦੇ ਵਿੱਚ ਫੈਸਲਾ ਲਿਆ ਗਿਆ ਠੀਕਾ ਵੀ ਜਿਹੜੇ ਟੋਲ ਪਲਾਜੇ ਨੇ ਇਹ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ ਇਹ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਇਹਦੇ ਵਿੱਚ ਦੋ ਤਨ ਐਮ ਬੈਂਸ ਦੇ ਹੋਰ ਐਸ ਜੀ ਵੀ ਜਿੰਨੇ ਵੀ ਬੀ ਜੀ ਪੀ ਦੇ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਤੇ ਜਿੱਥੇ ਟੋਲ ਪਲਾਜੇ ਨਹੀਂ ਹੈਗੇ ਉੱਥੇ ਡੀ ਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਤੇ ਜੋ ਖਲਾਲ ਟੋਲ ਪਲਾਜਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਇਹ ਅਸੀਂ ਫ੍ਰੀ ਕਰਤਾ ਅੱਜ ਤੇ ਦੂਸਰੇ ਦੇ ਘਰ ਅਭੀ ਕਰਦੇ ਸਰ ਦੇਖੋ ਸਾਡੀ ਜਿਹੜਾ ਆਇਆ ਸੀਗਾ ਉਹਨਾਂ ਨੇ ਕਿ ਬਈ ਜਿਸ ਅ ਜ਼ਿਲ੍ਹੇ ਦੇ ਵਿੱਚ ਵੀ ਟੋਲ ਪਲਾਜਾ ਉਹ ਤੁਸੀਂ ਉੱਥੇ ਕਰ ਸਕਦੇ ਜਿੱਥੇ ਟੋਲ ਪਲਾਜੇ ਨਹੀਂ ਪੈਂਦੇ ਉੱਥੇ ਉਹ ਜਿਹੜੇ ਬੰਦੀਆਂ ਜਿੰਨੇ ਸਾਝਾਈ ਉਹ ਬੀਜੇਪੀ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਤੇ ਆਪਣੇ ਜੋ ਡੀਸੀ ਦਫਤਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਹੀ ਧਰਨੇ ਲੱਗੇ ਜਾਣਗੇ। ਅਗਲਾ ਵਡਾ ਵਡਾ ਕੰਮ ਹੋਊਗਾ। ਦੇਖੋ ਜੀ ਹੁਣ ਮੇਰੇ ਖਿਆਲ ਦੇ ਵਿੱਚ ਕੱਲ ਨੂੰ ਮੀਟਿੰਗ ਆ ਫੇਰ ਦੁਬਾਰਾ ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੌਟੇਰੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ ਉਹਦੇ ਵਿੱਚ ਕੁਝ ਵੱਡੇ ਫੈਸਲੇ ਲੈ ਜਾਣਗੇ। ਜੇ ਤੁਸੀਂ ਸਾਰੇ ਬੈਠੇ ਹੋ ਕਿਹੜੇ ਜਥੇਬੰਦੀ ਬੈਠੀਆਂ ਨੇ। ਦੇਖੋ ਉਹਨਾਂ ਦੀ ਆਪਣੀ ਬੱਕਰੀ ਕਾਲ ਸੀਗੀ। ਪਰ ਉਹ ਸਾਡੇ ਭਰਾ ਨੇ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਤਿਆਰ ਆ ਉਹਦਾ ਦਿੱਲੀ ਕਾਹ ਜਾਣ ਦਾ ਕਾਰਨ ਦੇਖੋ ਸਾਡਾ ਕਾਰਨ ਨਾ ਜਾਣਦਾ ਹੀ ਸੀਗਾ ਬਈ ਜੇ ਕਹਦੀਏ ਬਈ ਇਹਨਾਂ ਨੇ ਪਹਿਲਾ ਕਾਲ ਦੇ ਚੁੱਕੇ ਕਿਉਂਕਿ ਅਸੀਂ ਜਿਹੜਾ ਪਹਿਲਾ ਸੀਗਾ ਦਿੱਤੀ ਸੀ ਕਾਲ ਪਿਛਲੇ ਜਿਹੜੀ 2020 ਦੇ ਵਿੱਚ ਸਾਰੇ ਦੇਤੇ ਬੱਗੇ ਕੱਟ ਗਿਆ ਸੀ ਇਹ ਦੋ ਕ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਸੀ ਕਿਉਂਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇਹ ਤਾਂ 750 ਜਥੇਬੰਦੀ ਆ ਉਹ ਸਾਡੇ ਨਾਲ ਨੇ ਇਹ ਇੱਕ ਦੋ ਜਥੇਬੰਦੀਆਂ ਨੇ ਕਾਲ ਦਿੱਤੀ ਜੀ ਇਸ ਕਰਕੇ ਇਹ ਜਿਹੜਾ ਸੰਯੁਕਤ ਮੋਰਚੇ ਨੇ ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਦੇ ਲਈ ਬਹੁਤ ਬਿਉਤਬੰਦੀ ਲੋਕਾਂ ਨੂੰ ਅਵੇਅਰ ਕਰਨਾ ਪਿੰਡ-ਪਿੰਡ ਜਾ ਕੇ ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋਣ ਨੂੰ ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ ਸਾਡੇ ਲੀਡਰ ਨੇ ਜੋ ਉਹ ਬਹੁਤ ਸੋਚਵਾਨ ਨੇ ਉਹ ਜੋ ਵੀ ਫੈਸਲਾ ਲੈਣਗੇ ਬਹੁਤ ਵਧੀਆ ਲੈਣਗੇ ਜੀ ਪਰ ਨਹੀਂ ਮੰਨਦੀ ਤੁਸੀਂ ਦਿੱਲੀ ਜਾਓ ਦੇਖੋ ਜੇ ਸਾਡੀ ਇੱਕ ਗੱਲ ਆ ਵੀ ਕੱਲ ਸਰਦਾਰ ਬਰੂ ਸਿੰਘ ਰਾਜ ਆਦੀ ਦਾ ਵੀ ਬਿਆਨ ਆਜਰੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ ਐਮਐਸਪੀ ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਜੀ ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ ਕਿੰਨੀ ਜੱਥੇ ਬੰਦੇ ਜਿਹੜੀਆਂ ਉਰੇ ਬੈਠੇ ਰਹੇ ਪੰਜਾਬ ਦੇ ਪੰਜਾਬ ਚ ਜਿਹੜੇ ਸੰਘਟ ਜਥੇ ਬੰਨੀਆਂ ਨੇ ਜੋ ਪੰਜਾਬ ਦੀਆਂ ਨੇ ਉਹ ਇਕੱਠੀਆਂ ਨੇ ਆਪਣੇ ਜਗਿੰਦਰ ਸਿੰਘ ਦੀ ਅਗਰਾਹਾ ਉਹ ਵੀ ਸਾਡੇ ਸੰਯੁਕਤ ਮੋਰਚੇ ਤੇ ਬੈਠੇ ਨੇ ਤੇ ਬਾਕੀ ਜੋ ਭਾਰਤ ਦੇ ਅਦਰ ਸਟੇਟਾਂ ਨੇ ਜਿੰਨੀਆਂ ਵੀ ਛੋਟੀਆਂ ਚਾਹੇ ਮਜ਼ਦੂਰ ਜਥੇਬੰਦੀਆਂ ਨੇ ਚਾਹੇ ਟ੍ਰੇਡਰਾਂ ਚੋਣੀਆਂ ਨੇ ਸਾਰੇ ਇਕੱਠੀਆਂ ਨੇ ਸਾਰੇ ਇਕੱਠੇ ਹੋ ਕੇ ਲੜ ਰਹੇ ਜਿਵੇਂ ਕਿ ਦੇਖਿਆ ਤੁਸੀਂ ਇਕੱਠਾ ਜਾਬ ਕਰਦੇ ਤਾਂ ਉਹ ਲੋਕ ਜਿਹੜੇ ਪੂਰੇ ਹੱਥ ਬੋਲਦੇ ਨੇ ਉਹਨਾਂ ਨੂੰ ਕੀ ਕਿਹੜਾ ਚਾਹਦੇ ਦੇਖੋ ਮੈਂ ਉਹਨਾਂ ਨੂੰ ਇਹੀ ਬੇਇੱਜ਼ਤੀ ਕਰਨੀ ਚਾਹੁੰਦਾ ਬਈ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ ਜੇ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਕਟ ਕਰ ਰਿਹਾ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਮੈਂ ਕੱਲ ਚੰਡੀਗੜ੍ਹ ਉੱਤੇ ਰਿਹਾ ਉਹ ਕਿਸ ਤਰ੍ਹਾਂ ਦੀ ਗੱਲ ਦੇਖੋ ਜਿਹੜਾ ਉੱਥੇ ਹੋਇਆ ਉਹ ਲੋਕਤਾਂਤਰ ਦੀ ਯਾਨੀ ਕਿ ਮੈਂ ਤਾਂ ਕਹੂੰਗਾ ਵੀ ਹਤਿਆਵਾ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਉਹਦੇ ਵਿੱਚ ਇਹਨਾਂ ਨੇ ਜੋ ਅਹੇਰਾ ਫੇਰੀ ਕੀਤੀ ਉਹ ਸਾਰਾ ਸਾਰ ਗਲਤ ਆ ਮੈਂ ਤਾਂ ਕਹਿੰਦਾ ਵੀ ਜੀ ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਇਵੇਂ ਹੀ ਅੰਦੇਜ ਵਿੱਚ ਰਾਹੀ ਹੋਣੀਆਂ ਚਾਹੀਦੀਆਂ ਵੈਲਡ ਪੇਪਰ